ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ, ਉੱਥੇ ਹੀ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਅਲਰਟ ਵੀ ਜਾਰੀ ਕੀਤੇ ਜਾ ਰਹੇ ਨੇ। ਉੱਥੇ ਹੀ ਹੁਣ ਮੋਬਾਈਲ ਦੇ ਉੱਤੇ ਮੈਸੇਜਿਸ ਰਾਹੀਂ ਵੀ ਅ, ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਅਲਰਟ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ, ਮੈਸੇਜ ਜੋ ਅ, ਫੋਨਾਂ ਦੇ ਵਿੱਚ ਆ ਰਹੇ ਨੇ, ਉਹ ਤੁਸੀਂ ਸਕਰੀਨ ਦੇ ਉੱਤੇ ਚੱਲਦੇ ਹੋਇਆ ਦੇਖ ਸਕਦੇ ਹੋ, ਜਿਸ ਦੇ ਵਿੱਚ ਹੀਟ ਵੇਵ ਜਿਹੜਾ ਕਿ ਲਗਾਤਾਰ ਜਿਹੜਾ ਕਿ ਜਿਸ ਤਰ੍ਹਾਂ ਮੌਸਮ ਵਿਭਾਗ ਦੇ ਵੱਲੋਂ ਵੀ ਪਹਿਲਾਂ ਅਲਰਟ ਜਾਰੀ ਕਰ ਦਿੱਤਾ ਗਿਆ ਸੀ, ਸਤਾਰਾਂ ਜੂਨ ਡੇਢ ਵਜੇ ਤੱਕ ਅ, ਜਿਹੜਾ ਹੀਟ ਵੇਵ, ਗਰਮੀ ਦਾ ਕਹਿਰ ਲਗਾਤਾਰ ਜਾਰੀ ਰਹੇਗਾ। ਇਸ ਦੇ ਨਾਲ ਹੀ ਅੰਦਰ ਰਹਿਣ ਦੀ ਸਲਾਹ ਦਿੱਤੀ ਹੈ ਕਿ ਜੇਕਰ ਤੁਹਾਨੂੰ ਬਾਹਰ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਤੁਸੀਂ ਘਰ ਦੇ ਅੰਦਰ ਹੀ ਰਹੋ ਔਰ ਅ, ਕੋਸ਼ਿਸ਼ ਕਰੋ ਕਿ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਤੇ ਦੁਪਹਿਰੇ ਤਿੰਨ ਵਜੇ ਤੱਕ ਬਾਹਰ ਨਾ ਰਹੋ। ਅਗਰ ਜੇਕਰ ਜੇਕਰ ਤੁਸੀਂ ਬਾਹਰ ਰਹਿ ਰਹੇ ਹੋ ਤਾਂ ਆਪਣਾ ਜਿਹੜਾ ਸਿਰ ਹੈ ਉਸ ਨੂੰ ਢੱਕਿਆ ਹੋਵੇ ਔਰ ਨਾਲ ਹੀ ਪਾਣੀ ਲਗਾਤਾਰ ਪੀਂਦੇ ਰਹੋ, ਹਾਈਡਰੇਟ ਜਿਹੜੇ ਕਿ ਆਪਣੀ ਬਾਡੀ ਨੂੰ ਕਰਦੇ ਰਹੋ, ਕਿਉਂਕਿ ਹੀਟ ਵੇਵ ਜਿਸ ਤਰ੍ਹਾਂ ਬਹੁਤ ਜ਼ਿਆਦਾ, ਹੀਟ ਸਟ੍ਰੋਕ ਜਿਹੜੇ ਕਿ ਕਈ ਅ, ਲੋਕਾਂ ਨੂੰ ਹੋ ਰਹੇ ਨੇ, ਗਰਮੀ ਦਾ ਕਹਿਰ ਜਿਸ ਤਰ੍ਹਾਂ ਬਹੁਤ ਜ਼ਿਆਦਾ, ਜਿਸ ਦੇ ਨਾਲ ਕਈ ਬਿਮਾਰੀਆਂ ਵੀ ਹੈ, ਹੀਟ ਸਟ੍ਰੋਕ ਹੋ ਰਹੇ ਨੇ, ਤਾਂ ਉੱਥੇ ਸਲਾਹ ਜਿਹੜੀ ਕਿ ਦਿੱਤੀ ਜਾ ਰਹੀ ਹੈ, ਮੈਸੇਜ ਜਿਹੜਾ ਕਿ ਫੋਨਾਂ ਦੇ ਵਿੱਚ ਪਹੁੰਚ ਰਹੇ ਨੇ, ਜਿੱਥੇ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਤੁਸੀਂ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਕਿ ਬਾਹਰ ਨਾ ਰਹੋ ਔਰ ਜੇਕਰ ਜ਼ਰੂਰੀ ਹੈ ਤਾਂ ਹਾਈਡਰੇਟ ਜ਼ਰੂਰ ਰੱਖੋ ਔਰ ਆਪਣੇ ਸਿਰ ਦੇ ਉੱਤੇ ਕਵਰ ਜ਼ਰੂਰ ਕਰੋ ਆਪਣਾ ਸਿਰ।